ਨਾਮ ਹੈ ਜੀ?
ਮੈਂ Lucky Sharma, Safe Human Life Welfare Society ਤੋਂ।
ਹਾਂ,
ਜਿੱਦਾਂ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਸ਼ਾਸਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ, ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਾਜ ਤੇ ਦੇਖਿਆ ਹੋਏਗਾ ਕਿ ਰਾਹਗੀਰਾਂ ਨੂੰ ਆਂਦੇ ਜਾਂਦੇ ਕਿਤੇ ਡੋਰ ਦੇ ਨਾਲ ਪੰਛੀਆਂ ਨੂੰ, ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਵੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਕੱਟਿਆ ਜਾਣ ਡਿਆ, ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕੱਲ੍ਹ ਨੂੰ ਅਸੀਂ ਵੀ ਹੋ ਸਕਦੇ ਹਾਂ, ਕਿਉਂਕਿ ਸਾਰਾ ਸਮਾਜ ਹੀ ਸਾਡਾ, ਆਪਾਂ ਪਰਿਵਾਰ ਹੈ ਇੱਕ ਦੂਜੇ ਦੇ, ਸਾਰੇ ਆਪਾਂ ਭੈਣ ਭਰਾ ਵਾਂ। ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾ ਕਿ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਜਿਹੜਾ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕਿ ਮੋਟਰਸਾਈਕਲ, ਸਕੂਟਰਾਂ ਦੇ ਉੱਪਰ ਇੱਕ ਸ਼ਿਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਜਾਂ ਕੋਈ ਵੀ ਡੋਰ ਜਿਹੜੀ ਆ ਉਹ ਆਪਣਾ ਵਾ ਕਿ ਆਏ ਵੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ।
ਕਿੰਨੇ ਬਾਈਕਸ ਨੂੰ ਕਵਰ ਕਰਨ ਦਾ ਟੀਚਾ?
ਹਜੇ ਫਿਲਹਾਲ ਜਿਹੜਾ ਵਾ ਅਸੀਂ ਸੌ ਪੀਸ ਜਿਹੜਾ ਵਾ ਉਹ ਹਜੇ ਬਣਾਇਆ ਟਰਾਇਲ ਦੇ ਤੌਰ ਤੇ। ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰਨੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰ ਰਹੇ ਆ ਕਿ ਕੁਝ ਲੋਕਾਂ ਨੂੰ ਹਜੇ ਦੱਸਣਾ ਵੀ ਪੈਂਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਹੈ। ਬਾਕੀ ਜਿਉਂ ਜਿਉਂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ, ਉੱਦਾਂ ਉੱਦਾਂ ਹੀ ਆਪਾਂ ਜਿਹੜਾ ਵਾ ਕਿ ਟੀਚੇ ਨੂੰ ਵਧਾਈ ਜਾਵਾਂ।
ਲੱਗਦਾ ਕਿ ਇਹ
ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ, ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ, ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ। ਬਸ ਰਿਕੁਐਸਟ ਕਰੀਦੀ, ਜੇ ਕਿਸੇ ਨੂੰ ਪਤਾ ਵੀ ਲੱਗਣ ਡਿਆ ਵੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਇਹ ਵਾਲਾ ਜਿਹੜਾ ਵਾ ਇਹ ਲਵਾਓ ਪ੍ਰੋਜੈਕਟ।
ਤੁਸੀਂ ਅਵੇਅਰ ਵੀ ਕਰਦੇ ਪਏ ਹੋ ਚਾਈਨਾ ਡੋਰ ਤੋਂ?
ਹਾਂਜੀ ਸਰ, ਅਵੇਅਰ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਦਾ ਜਿਹੜਾ ਵਾ ਯੂਜ਼ ਘੱਟ ਕੀਤਾ ਜਾਏ, ਬਿਲਕੁਲ ਨਾ ਹੀ ਕੀਤਾ ਜਾਏ, ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਾ ਦੀ ਯੂ ਡੋਰ ਜਿਹੜੀ ਹੈ ਯੂਜ਼ ਵੀ ਹੁੰਦੀ ਪਈ ਹੈ। ਪ੍ਰਸ਼ਾਸਨ ਵੀ ਆਪਣੀ ਜਿਹੜੀ ਹੈ ਡਿਊਟੀ ਨਿਭਾ ਰਿਹਾ ਵਾ, ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਸ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਅਸੀਂ ਚਾਈਨਾ ਡੋਰ ਨੂੰ ਖਤਮ ਕਰ ਸਕਦੇ ਹਾਂ। ਉੱਦਾਂ ਹੀ ਜਿਹੜਾ ਵਾ ਕਿ ਚਾਈਨਾ ਡੋਰ ਨੂੰ ਕਦੀ ਵੀ ਆਪਣੇ ਸਮਾਜ ਚੋਂ ਖਤਮ ਨਹੀਂ ਕਰ ਸਕਦੇ।
ਧੰਨਵਾਦ। ਕੀ ਨਾਮ ਹੈ ਜੀ?
ਸੇਫ ਹਿਊਮਨ ਲਾਈਫ।
ਮੇਰਾ ਨਾਮ ਰਜ- ਰਜਿੰਦਰ ਸਿੰਘ ਜੀ, ਮਿੱਠੂ ਹਲਵਾਈ।
ਅੱਛਾ, ਕਿੱਥੋਂ ਆਏ ਤੇ ਕੀ ਕੀ ਹੋਇਆ ਇੱਥੇ?
ਡੇਰਾ ਬਾਬਾ ਨਾਨਕ ਜੀ ਤੋਂ ਆਏ ਜੀ। ਅੱਜ ਗੁੱਡੀਆਂ ਲੈਣ ਵਾਸਤੇ, ਬੱਚਿਆਂ ਵਾਸਤੇ ਆਏ ਜੀ ਇੱਥੇ।
ਹਾਂ, ਤੇ ਕੀ ਹੋਇਆ ਇੱਥੇ?
ਸੇਫ ਵੱਲੋਂ ਜੀ, ਵਾਈਸ ਵੱਲੋਂ ਜੀ ਆ ਅੱਜ ਚਾਈਨਾ ਡੋਰ ਦੇ ਪ੍ਰਤੀ ਜੋ ਜਾਗਰੂਕਤਾ ਕੀਤੀ ਗਈ ਹੈ ਵੀ ਜੇ ਜਿਹਦੇ ਨਾਲ ਨੁਕਸਾਨ ਹੁੰਦਾ ਹੈ, ਕਿ ਜੇ ਡੋਰ ਅੜ ਜਾਵੇ, ਰੋਡ ਤੇ ਜਾਂਦੇ ਹੋਏ ਡੋਰ ਕਿਸੇ ਨੂੰ ਲੱਗ ਜਾਂਦੀ ਹੈ ਤੇ ਗਰਦਨ ਕੱਟੀ ਜਾਂਦੀ ਹੈ, ਨੁਕਸਾਨ ਹੁੰਦਾ ਹੈ।
ਲਾਈਵ
ਇਹ ਸੇਫਟੀ ਵਾਸਤੇ ਆ ਸਾਨੂੰ ਅੱਜ ਲਾਇਆ ਗਿਆ ਵੀ ਇਹ ਚਾਈਨਾ ਡੋਰ ਤੋਂ ਬਚਿਆ ਜਾ ਸਕੇ।
ਕਿੰਨੀ ਕੁ ਲਾਹੇਵੰਦ ਹੋ ਸਕਦੀ ਹੈ?
ਸਰ, ਇਹ ਤੇ ਵੈਸੇ ਜੋ ਬਹੁਤ ਜ਼ਿਆਦਾ ਦੱਸ ਕਿਉਂ ਕੱਲ੍ਹ ਪਰਸੋਂ ਦੀ ਗੱਲ ਹੈ ਵੀ ਇੱਕ ਬ- ਬੰਦੇ ਦੇ ਨਾ ਗਲ 'ਚ ਫਿਰ ਗਈ ਹੈ, ਸੋਲਾਂ ਟਾਂਕੇ ਲੱਗੇ ਨੇ ਜੀ।
ਹਾਂ,
ਇਸ ਵਾਸਤੇ ਬਹੁਤ ਜ਼ਰੂਰੀ ਹੈ ਜੀ, ਹਰ ਇੱਕ ਨੂੰ ਲਵਾਉਣੀ ਚਾਹੀਦੀ ਹੈ ਤੇ ਆਪਣੀ ਸੇਫਟੀ ਵਾਸਤੇ ਇੱਕ ਚਾਈਨਾ ਡੋਰ ਨੂੰ ਕਦੀ ਨਹੀਂ ਯੂਜ਼ ਕਰਨਾ ਚਾਹੀਦਾ, ਕਿਉਂਕਿ ਉਹਦੇ ਉੱਤੇ ਲਿਖਿਆ ਵੀ ਹੋਇਆ ਹੈ not use for flying kite flying, ਪਰ ਅਸੀਂ ਮੰਨਦੇ ਨਹੀਂ ਹੈ। ਇਹੀ ਲੋਕ ਸਿਰਫ ਵੀ ਬੱਚਿਆਂ ਦੇ ਕਹਿਣ ਤੇ ਜੀ ਇਹੀ ਲੈਣੀ ਹੀ ਲੈਣੀ ਹੈ। ਜਿਹੜੀ ਆਪਣੀ ਡੋਰ ਲਵਾਈ ਜਾਂਦੀ ਹੈ ਉਹ ਨਹੀਂ ਲੈ ਰਹੇ, ਉਹ ਲੈਣੀ ਚਾਹੀਦੀ ਹੈ।
ਤੁਸੀਂ ਤੇ ਤੁਸੀਂ ਗੁੱਡੀਆਂ ਲੈ ਕੇ ਆਏ ਹੋ ਤੇ ਤੁਸੀਂ ਤੇ ਆਪ ਪਤੰਗਾ ਲੈ ਕੇ ਆਏ ਹੋ, ਕਿੱਦਾਂ ਹੁਣ ਕਿਹੜੀ ਡੋਰ ਨਾਲ?
ਹਾਂਜੀ ਸਰ, ਮੈਂ ਅੰਮ੍ਰਿਤਸਰੋਂ ਲਿਆ ਕੇ ਆਇਆ ਜੀ, ਦੂਸਰੀ ਲਵਾ ਕੇ ਨੜਿਆਂ ਵਾਲੀ ਜਿਹਨੂੰ ਕਹਿੰਦੇ ਅਸੀਂ ਪੰਜਾਬੀ 'ਚ, ਉਹ ਪ- ਪ- ਪੀੜੀ ਵਾਲੇ ਪਿੰਡ। ਹਾਂਜੀ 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 ਉਹ ਲੈ।
ਸੂਤੀ ਸੂਤੀ।
ਜੀ, ਬਟਾਲੇ ਸ਼ਹਿਰ ਦੇ ਜਿਹੜੇ ਹੋਣਹਾਰ ਨੌਜਵਾਨ ਨੇ, ਇਹਨਾਂ ਨੇ ਇੱਕ ਸੁਸਾਇਟੀ ਬਣਾਈ ਹੈ ਜੀ। ਉਹਦੇ ਤਹਿਤ ਇਹ ਚਾਈਨਾ ਡੋਰ ਤੋਂ ਜਿਹੜੀ ਪਹਿਲਾਂ ਵਿਕ ਚੁੱਕੀ ਹੈ ਕਿਤੇ, ਜਿਹਦਾ ਪਤਾ ਨਹੀਂ ਲੱਗਾ, ਪਹਿਲੇ ਸਮੇਂ 'ਚ ਵਿਕ ਗਈ ਹੈ ਤੇ ਉਹ ਬਾਹਰ ਜਨਤਾ ਕੋਲ ਚਲੀ ਗਈ ਆ, ਉਹ ਤੋਂ ਸੇਫ ਰਹਿਣ ਲਈ ਹੁਣ ਤੇ ਬਿਲਕੁਲ ਇੱਥੇ ਸਕੰਜਾ ਕੱਸਿਆ। ਕੋਈ ਐਸੀ ਗੱਲ ਨਹੀਂ ਵੀ ਹੁਣ ਡੋਰ ਵਿਕਣ ਵਾਲੀ ਕੋਈ ਗੱਲ ਨਹੀਂ ਗੀ ਸਾਹਮਣੇ ਆਈ। ਤੇ ਇਹਨਾਂ ਨੇ ਇੱਕ ਉਪਰਾਲਾ ਕੀਤਾ ਵੀ ਆਪਣੇ ਬਣਾ ਕੇ ਤਾਰ ਦਾ ਵਧੀਆ ਦਾ ਜੁਗਾੜ ਮੋਟਰਸਾਈਕਲਾਂ ਦੇ ਉੱਤੇ, ਸਕੂਟਰਾਂ ਤੇ ਲਾਉਣ ਡਏ ਨੇ ਵੀ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਚਾਈਨਾ ਡੋਰ ਤੋਂ ਬਚਿਆ ਜਾਏ। ਇਹਨਾਂ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਲਾ ਜੀ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਧੰਨਵਾਦ।